ਪਹਿਲੀ ਪੋਹ ਨੂੰ ਬੈਠ ਗਏ ਗੱਦੀ ਤੇ ਹੱਥ ਖੂੰਡਾ ਫੜ ਕੇ, ਪਹਿਲੀ ਪੋਹ ਨੂੰ ਬੈਠ ਗਏ ਗੱਦੀ ਤੇ ਹੱਥ ਖੂੰਡਾ ਫੜ ਕੇ, ਪਹਿਲੀ ਪੋਹ ਨੂੰ। 18 ਮੱਘਰ ਨੂੰ ਜੋਤੀ ਜੋਤ ਸਮਾਏ ਸੀ, ਨੈਣੀਂ ਸੰਗਤਾਂ ਦੇ ਹੰਝੂ ਭਰ ਆਏ ਸੀ। ਮਾਤ ਲੋਕ ਵਿੱਚ ਮੱਚੀ ਹਲ ਚੱਲ ਸੀ, ਦੇਵ ਲੋਕ ਵਿੱਚ ਪੈ ਗਈ ਥੇੜੇ ਥੱਲ ਸੀ। ਸੁਣ ਜੀਵਾਂ ਦੀ ਪੁਕਾਰ ਆਪ ਖੁਦ ਕਰਤਾਰ, ਰਾਤੀਂ 8 ਵਜੇ ਆਇਆ ਸੱਚਾ ਚੰਨ ਚੜ੍ਹ ਕੇ, ਪਹਿਲੀ ਪੋਹ ਨੂੰ ਬੈਠ ਗਏ ਗੱਦੀ ਤੇ ਹੱਥ ਖੂੰਡਾ ਫੜ ਕੇ, ਪਹਿਲੀ ਪੋਹ ਨੂੰ ਬੈਠ ਗਏ ਗੱਦੀ ਤੇ ਹੱਥ ਖੂੰਡਾ।